ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਾਲਾਂ ਵਾਸਤੇ, ਕਾਲੇ ਵਾਲ ਹੋਣ ਵਾਸਤੇ ਬਣਾਵਾਂਗੇ ਤੇਲ ਬਹੁਤ ਵਧੀਆ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਪੰਜਾਹ ਗ੍ਰਾਮ ਕਲੌਂਜੀ ਹੈ, ਹੁਣ ਆਪਾਂ ਕਲੌਂਜੀ ਪਾਵਾਂਗੇ ਤੇ ਇਹਦੇ ਨਾਲ ਵਾਲ ਤੁਹਾਡੇ Permanent ਹੀ ਵੇਖੀ ਨਾ ਕਾਲੇ ਹੋ ਜਾਣਗੇ। ਇਸ ਤਰ੍ਹਾਂ ਬਣਾਵਾਂਗੇ ਵਧੀਆ। ਆਪਾਂ ਪਹਿਲਾਂ ਸੁੱਕੀ ਨੂੰ ਭੁੰਨਾਂਗੇ, ਸੁੱਕੀ ਭੁੰਨ ਕੇ ਆਪਾਂ ਲਾਹ ਲਾਂਗੇ। ਕਲੌਂਜੀ ਭੁੰਨਣ ਲੱਗ ਪਈ ਹੈ, ਚਿੜ ਚਿੜ ਕਰਨ ਲੱਗ ਪਈ ਤੇ ਆਪਾਂ ਦੋ ਕੁ ਮਿੰਟ ਭੁੰਨਾਂਗੇ। ਲਓ, ਕਲੌਂਜੀ ਭੁੱਜ ਗਈ ਹੈ ਤੇ ਹੁਣ ਆਪਾਂ ਲਾਹ ਲਾਂਗੇ। ਇਹਨੂੰ ਆਪਾਂ ਪਹਿਲਾਂ ਠੰਡੀ ਕਰਾਂਗੇ, ਹੁਣ ਆਪਾਂ ਥਾਲੀ 'ਚ ਕੱਢ ਲਾਂਗੇ। ਇਹਨੂੰ ਦਸ ਕੁ ਮਿੰਟ ਆਪਾਂ ਰੱਖ ਦਿਆਂਗੇ, ਠੰਡੀ ਹੋ ਜਾਊਗੀ। ਲਓ, ਕਲੌਂਜੀ ਪਈ ਨੂੰ ਦਸ ਕੁ ਮਿੰਟ ਹੋ ਗਏ, ਹੁਣ ਠੰਡੀ ਹੋ ਗਈ ਜਮਾਂ ਤੇ ਇਹਨੂੰ ਹੁਣ ਆਪਾਂ ਮਿਕਸੀ ਵਾਲੇ ਜੱਗ 'ਚ ਪਾਵਾਂਗੇ। ਇਹਨੂੰ ਆਪਾਂ ਹੁਣ ਪੀਸ ਲਾਂਗੇ।
ਲਓ, ਆਪਾਂ ਕਲੌਂਜੀ ਪੀਸ ਲਈ ਤੇ ਛੋਟਾ ਜੱਗ ਸੀ ਜਿਹੜਾ, ਉਹ ਚੱਜ ਨਾਲ ਘੁੰਮਿਆ ਨਹੀਂ ਸੀਗਾ ਤੇ ਆਪਾਂ ਇਹ ਜੱਗ 'ਚ ਪਾ ਲਈ ਸੀਗੀ ਵੱਡੇ 'ਚ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਦੋ ਚਮਚੇ ਆਪਾਂ ਐਲੋਵੇਰਾ ਜੈਲ ਦੇ ਪਾਵਾਂਗੇ। ਹੁਣ ਆਪਾਂ ਰਲਾ ਦਿਆਂਗੇ ਚੰਗੀ ਤਰ੍ਹਾਂ। ਜੈਲ ਆਪਾਂ ਥੋੜੀ ਹੈ, ਥੋੜੀ ਜਿਹੀ ਹੋਰ ਪਾਵਾਂਗੇ। ਲਓ, ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਤੇ ਹੁਣ ਆਪਾਂ ਵਿੱਚ ਡਾਬਰ ਆਂਵਲਾ ਪਾਵਾਂਗੇ, ਡਾਬਰ ਆਂਵਲੇ ਦਾ ਤੇਲ ਪਾਵਾਂਗੇ। ਪਹਿਲਾਂ ਆਪਾਂ ਰਲਾ ਕੇ ਦੇਖਦੇ ਆਂ ਤੇ ਜੇ ਹੋਰ ਪਿਆ ਤਾਂ ਹੋਰ ਪਾਵਾਂਗੇ। ਤੇਲ ਹੋਰ ਪਾਵਾਂਗੇ। ਤੁਹਾਨੂੰ ਲਾਉਣ ਦਾ ਤਰੀਕਾ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਲਾਉਣਾ ਹੈਗਾ। ਜ਼ਿਆਦੇ ਆਪਾਂ ਪਤਲਾ ਨਹੀਂ ਕਰਨਾ ਤੇ ਗਾੜਾ ਨਹੀਂ ਕਰਨਾ, ਤੇ ਆਪਾਂ ਬਸ ਇਸ ਤਰ੍ਹਾਂ ਮਹਿੰਦੀ ਵਾਂਗੂ ਰੱਖਣਾ ਹੈਗਾ। ਤੇਲ ਥੋੜਾ ਜਿਹਾ ਹੋਰ ਪਾ ਦਿਆਂਗੇ।
ਲਓ, ਚੰਗੀ ਤਰ੍ਹਾਂ ਮਿਲ ਗਿਆ ਇਹ। ਤੇ ਲਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਆਂ ਵੀ ਹੱਥ ਤੇ ਲਿਫਾਫਾ ਚੜਾ ਕੇ, ਹੱਥ ਖਰਾਬ ਹੋਣ ਨਾਲੋਂ ਵੀ ਕਾਲੇ ਹੋ ਜਾਂਦੇ ਹੱਥ, ਤੇ ਉਹਦੇ ਤੇ ਐ ਲੇਪ ਕਰਕੇ ਤੇ ਚੰਗੀ ਸਿਰ ਤੇ ਘਸਾ ਲਓ, ਲਾ ਲਓ, ਲੇਪ ਕਰ ਲਓ ਚੰਗੀ ਤਰ੍ਹਾਂ, ਤੇ ਫਿਰ ਘੰਟੇ ਬਾਅਦ ਧੋ ਦਿਓ ਤੇ ਵਾਲ ਕਾਲੇ ਹੋ ਜਾਣ ਹੋ ਜਾਣਗੇ। ਛੋਟੀ ਉਮਰ ਦੇ ਵਾਲ ਚਿੱਟੇ ਹੋ ਜਾਂਦੇ ਆ, ਉਹਨਾਂ ਦੇ ਵਾਲ ਕਾਲੇ ਹੋ ਜਾਣਗੇ। ਤੇ ਕੋਈ ਤੀਹ ਪੈਂਤੀ ਸਾਲ ਦਾ, ਸਾਲ ਤੋਂ ਘੱਟ ਹੈ ਥੋੜਾ ਜਿਹਾ, ਉਹ ਵੀ ਲਾ ਸਕਦਾ, ਤੀਹ ਪੈਂਤੀ ਸਾਲ ਦਾ ਵੀ ਲਾ ਸਕਦਾ ਹੈ। ਤੇ ਤੁਸੀਂ ਪੰਦਰਾਂ ਕੁ ਦਿਨ ਲਾ ਕੇ ਦੇਖਿਓ ਤੇ ਫਿਰ ਸਾਨੂੰ ਰਿਜ਼ਲਟ ਦੱਸਿਓ ਦੱਸਿਓ ਵੀ ਕਿਸ ਦਾ ਨਿਕਲਦਾ ਹੈ, ਕਿਵੇਂ ਆਉਂਦਾ ਹੈਗਾ ਜਰਾ ਜਰਾ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।